ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਲਈ ਤੇ ਪੰਜਾਬ ਨੂੰ ਨਸ਼ਾ ਫ੍ਰੀ ਕਰਨ ਦੇ ਲਈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸੇ ਜਿਹੜਾ ਹੈਗਾ ਲੜੀ ਦੇ ਵਿੱਚ ਜਿਹੜਾ ਹੈਗਾ ਪੰਜਾਬ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਯੋਗ ਹਦਾਇਤਾਂ ਤੇ ਤੇ ਸ਼੍ਰੀ ਅਖਿਲ ਚੌਧਰੀ ਜੀ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਜਿਹੜਾ ਅੱਜ ਅ, ਜਿਹੜਾ ਆਪਰੇਸ਼ਨ ਸੀਲ ਹੈ ਅ, ਸਤਾਰਾਂ, ਉਹ ਸਵੇਰੇ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਿਹੜਾ ਉਹ ਕੀਤਾ ਜਾ ਰਿਹਾ ਹੈ। ਸਾਡਾ ਜਿਹੜਾ ਹੈਗਾ ਜ਼ਿਲ੍ਹਾ ਮੁਕਤਸਰ ਸਾਹਿਬ ਥਾਣਾ ਕਿੱਲਿਆਂ ਵਾਲੀ ਸਬ ਡਿਵੀਜ਼ਨ ਲੰਬੀ ਦੀ ਜਿਹੜੀ ਹੱਦ ਹੈ, ਉਹ ਅ, ਉੱਨੀ ਜਗ੍ਹਾ ਤੋਂ ਜਿਹੜੀਆਂ ਦੂਜੀਆਂ ਸਟੇਟਾਂ ਦੇ ਨਾਲ ਲੱਗਦੀ ਹੈ, ਜਿਹਦੇ ਵਿੱਚ ਇਹ ਹੱਦ ਹੈ ਤੇਰਾਂ ਜਗ੍ਹਾ ਤੋਂ ਹਰਿਆਣੇ ਨਾਲ ਤੇ ਛੇ ਜਗ੍ਹਾ ਤੋਂ ਰਾਜਸਥਾਨ ਦੇ ਨਾਲ ਜਿਹੜੀ ਇਹ ਟੱਚ ਹੁੰਦੀ ਹੈ। ਔਰ ਇਸ ਜਿਹੜੀ ਹੈਗੀ ਹੈ ਇੰਟਰਸਟੇਟ ਤਸਕਰੀ ਨੂੰ ਰੋਕਣ ਦੇ ਲਈ ਮਕਸਦ ਦੇ ਨਾਲ ਜਿਹੜੀ ਕਿ ਸਪਲਾਈ ਬਾਹਰਲੀ ਸਟੇਟ ਤੋਂ ਕਿਸੇ ਕਿਸਮ ਦਾ ਕੋਈ ਹਥਿਆਰ, ਕੋਈ ਇਲੀਗਲ ਵੈਪਨ ਔਰ ਨਸ਼ਾ, ਅਫੀਮ, ਸ਼ਰਾਬ ਤੇ ਡੋਡੇ ਵਗੈਰਾ ਜੇ ਕੋਈ ਬਾਹਰੋਂ ਮੈਡੀਕਲ ਨਸ਼ੇ ਹੋਰ ਕੋਈ ਆਉਂਦੇ ਆ ਤੇ ਉਹਨੂੰ ਰੋਕਣ ਦੇ ਲਈ ਇਹ ਅਸੀਂ ਤਿੰਨਾਂ ਸਟੇਟਾਂ ਦੀ ਪੁਲਿਸ ਨੇ ਸਾਂਝੇ ਤੌਰ ਤੇ ਜਿਹੜਾ ਆਪਰੇਸ਼ਨ ਸੀਲ ਅੱਜ ਸਤਾਰਵਾਂ ਕਰ ਰਹੇ ਹਾਂ, ਜਿਹਦੇ ਵਿੱਚ ਪੰਜਾਬ, ਸਾਡੇ ਜ਼ਿਲ੍ਹਾ ਮੁਕਤਸਰ ਸਾਹਿਬ ਦੀ ਪੁਲਿਸ, ਹਰਿਆਣਾ ਅਤੇ ਸੰਗਰੀਆ ਰਾਜਸਥਾਨ ਦੀ ਪੁਲਿਸ ਦੇ ਕਰੀਬ ਇੱਕ ਸੌ ਸੱਤਰ ਦੇ ਮੁਲਾਜ਼ਮ ਦੇ ਕਰੀਬ ਮੁਲਾਜ਼ਮ ਨੇ ਜਿਹੜੇ ਉਹ ਇਸ ਜਿਹੜਾ ਹੈਗਾ ਆਪਰੇਸ਼ਨ ਦੇ ਵਿੱਚ ਡਿਊਟੀ ਦੇ ਰਹੇ ਆ। ਔਰ ਜਿਹੜੇ ਹੈਗੇ ਆ ਤੇਰਾਂ ਉੱਨੀ ਦੇ ਉੱਨੀ ਜਗ੍ਹਾ ਸੀਲ ਕਰਕੇ ਜਿਹੜੀ ਥੋਰਲੀ ਸਵੇਰ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉਹਦੇ ਵਿੱਚ ਹੁਣ ਤੱਕ ਅਸੀਂ ਜਿਹੜੇ ਹੈਗੇ ਆ ਵੀ ਪੰਦਰਾਂ ਤੋਂ ਵੀਹ ਦੇ ਕਰੀਬ ਵਿਅਕਤੀ ਹੈ ਜਿਹੜੇ ਸ਼ੱਕੀ ਵਿਅਕਤੀ ਆ, ਉਹ ਪੁੱਛਗਿੱਛ ਦੇ ਲਈ ਅਸੀਂ ਜਿਹੜੇ ਬਾਉਂਡ ਕੀਤੇ ਆ ਤੇ ਇਸ ਤੋਂ ਇਲਾਵਾ ਸ਼ੱਕੀ ਵਹੀਕਲ ਅਸੀਂ ਰਾਉਂਡ ਅਪ ਕੀਤੇ ਆ। ਔਰ ਇਹਨਾਂ ਵਹੀਕਲਾਂ ਨੂੰ ਅਸੀਂ ਪੈਸ ਐਪ ਤੇ ਹੋਰ ਜਿਹੜੇ ਵੱਖ ਵੱਖ ਸਾਧਨ ਉਹਨਾਂ ਰਾਹੀਂ ਚੈੱਕ ਕਰਕੇ ਤੇ ਇਹ ਨਸ਼ਾ ਤਸਕਰੀ ਰੋਕਣ ਦੇ ਲਈ ਜਿਹੜੀ ਇਹ ਜਿਹੜੀ ਆਪਰੇਸ਼ਨ ਕੀਤਾ ਜਾ ਰਿਹਾ।
ਪਿਛਲੇ ਦਿਨਾਂ ਤੋਂ ਜਿਵੇਂ ਚੱਲ ਰਿਹਾ ਆਪਰੇਸ਼ਨ ਜੀ, ਇਹ ਕਿੰਨਾ ਕੁ ਮੰਨ ਲਓ ਹਾਂ ਮਿਲ ਰਿਹਾ ਮੰਨ ਲਓ?
ਪਿਛਲੇ ਦਿਨਾਂ ਦੇ ਇਹ ਸਤਾਰਵਾਂ ਆਪਰੇਸ਼ਨ ਹੈ ਔਰ ਮਹੀਨੇ ਦੇ ਵਿੱਚ ਇੱਕ ਜਾਂ ਦੋ ਆਪਰੇਸ਼ਨ ਅਸੀਂ ਜਿਹੜੀ ਆ ਦੂਜੇ ਰਾਜਾਂ ਦੀ ਪੁਲਿਸ ਆ ਹਰਿਆਣਾ ਰਾਜਸਥਾਨ ਦੇ ਨਾਲ ਮਿਲ ਕੇ ਅਸੀਂ ਸਾਂਝੇ ਤੌਰ ਤੇ ਇਹਨੂੰ ਆਪਰੇਸ਼ਨ ਨੂੰ ਜਿਹੜਾ ਅ, ਕਰਦੇ ਹਾਂ ਔਰ ਇਹਦੇ ਵਿੱਚ ਕਾਫੀ ਜ਼ਿਆਦਾ ਕਾਮਯਾਬੀ ਵੀ ਮਿਲੀ ਹੈ, ਜਿਹਦੇ ਨਾਲ ਜਿਹੜੀ ਇੰਟਰ ਸਟੇਟ ਹੈ ਤਸਕਰੀ ਹੈ, ਉਹਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਠੱਲ੍ਹ ਪਈ ਹੈ।
ਹਾਂਜੀ malout ਵਾਲਿਓ, ਆਓ ਤੁਹਾਨੂੰ ਰੱਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ? ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ ਇਕੱਤੀ ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ ਚਾਰ ਦਿਨਾਂ ਲਈ ਫ੍ਰੀ ਐਂਡ।